ਸੋਚੋ, ਜੇ ਮੈਂ ਤੁਹਾਨੂੰ ਪੁੱਛਾਂ ਤੁਸੀਂ ਜ਼ਿੰਦਗੀ 'ਚ ਕੀ ਚਾਹੁੰਦੇ ਹੋ? ਪੈਸਾ, ਇੱਜ਼ਤ, ਖੁਸ਼ੀ ਜਾਂ ਇੱਕ ਐਸੀ ਜ਼ਿੰਦਗੀ ਜਿੱਥੇ ਹਰ ਦਿਨ, ਹਰ ਸਵੇਰ ਤੁਹਾਨੂੰ ਜੋਸ਼ ਨਾਲ ਜਗਾਏ। ਪਰ ਅਸਲੀ ਸਵਾਲ ਇਹ ਹੈ ਕਿ ਕੀ ਤੁਹਾਡੀ ਸੋਚ ਉਸ ਜ਼ਿੰਦਗੀ ਦੇ ਲਾਇਕ ਹੈ ਵੀ, ਜੋ ਜ਼ਿੰਦਗੀ ਤੁਸੀਂ ਆਪਣੇ ਲਈ ਚਾਹੁੰਦੇ ਹੋ? ਤੁਹਾਡੀ ਹਾਰ ਅਤੇ ਜਿੱਤ ਦਾ ਫੈਸਲਾ ਕਿਸੇ ਬਾਹਰਲੀ ਚੀਜ਼ ਜਾਂ ਬਾਹਰਲੀ ਦੁਨੀਆ ਨਾਲ ਨਹੀਂ ਹੁੰਦਾ, ਸਗੋਂ ਸਾਡੀ ਆਪਣੀ ਸੋਚ ਦੇ ਨਾਲ ਹੁੰਦਾ ਹੈ। ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਉਹਨਾਂ ਤਿੰਨ ਸੋਚਾਂ ਦੀਆਂ ਜੋ ਹਰ ਸਫਲ ਬੰਦੇ ਦੀ ਰੂਹ 'ਚ ਹੁੰਦੀਆਂ ਹਨ। ਜੇ ਤੁਸੀਂ ਇਹ ਤਿੰਨ ਸੋਚਾਂ ਆਪਣੀ ਜ਼ਿੰਦਗੀ 'ਚ ਲਾਗੂ ਕਰ ਲਈਆਂ ਤਾਂ ਤੁਹਾਡੀ ਤਕਦੀਰ ਬਦਲ ਸਕਦੀ ਹੈ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਪਹਿਲੀ ਸੋਚ ਹੈ, ਜਿੱਤਣ ਤੋਂ ਪਹਿਲਾਂ ਸੋਚਣਾ ਸਿੱਖੋ। ਸਫਲ ਲੋਕ ਕਦੇ ਵੀ ਆਪਣੇ ਆਪ ਨੂੰ ਹਾਰਨ ਵਾਲਾ ਨਹੀਂ ਮੰਨਦੇ। ਉਹਨਾਂ ਦੇ ਦਿਲ ਅਤੇ ਦਿਮਾਗ 'ਚ ਹਾਰ ਹੁੰਦੀ ਹੀ ਨਹੀਂ, ਹਾਰਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਉਹ ਹਰ ਹਾਲਤ 'ਚ ਆਪਣੀ ਸੋਚ ਨੂੰ ਪੋਜ਼ਿਟਿਵ ਰੱਖਦੇ ਹਨ। ਜਿਵੇਂ ਇੱਕ ਕਿਸਾਨ ਬੀਜ ਬੀਜਦਾ ਹੈ, ਉਸ ਨੂੰ ਪਤਾ ਹੁੰਦਾ ਹੈ ਕਿ ਫਸਲ ਵੱਢਣ 'ਚ ਹਾਲੇ ਸਮਾਂ ਲੱਗੇਗਾ, ਪਰ ਮੈਨੂੰ ਦੁੱਗਣਾ ਕਰਕੇ ਮਿਲੇਗਾ। ਮਿਹਨਤ ਜ਼ਰੂਰ ਲੱਗੇਗੀ, ਪਰ ਉਸ ਦੇ ਮਨ 'ਚ ਪਹਿਲਾਂ ਹੀ ਇਹ ਗੱਲ ਪੱਕੀ ਹੁੰਦੀ ਹੈ ਕਿ ਫਸਲ ਆਵੇਗੀ। ਇਹੀ ਫਰਕ ਹੈ ਆਮ ਤੇ ਖਾਸ ਲੋਕਾਂ ਵਿੱਚ। ਆਮ ਬੰਦਾ ਸੋਚਦਾ ਹੈ ਜੇ ਨਾ ਹੋਇਆ ਤਾਂ, ਤੇ ਖਾਸ ਬੰਦਾ ਸੋਚਦਾ ਹੈ ਕਿਵੇਂ ਹੋ ਸਕਦਾ ਹੈ। ਦੂਜੀ ਸੋਚ, ਨਾਕਾਮੀ ਸਬਕ ਹੈ, ਖਤਮ ਨਹੀਂ। ਹਰ ਵੱਡੇ ਇਨਸਾਨ ਨੂੰ ਜ਼ਿੰਦਗੀ 'ਚ ਹਾਰ ਮਿਲੀ ਹੈ। ਉਹ ਹਰ ਵਾਰ ਹਾਰਿਆ ਹੈ, ਕਈ ਵਾਰ ਹਾਰ ਕੇ ਉੱਠਿਆ ਹੈ। ਐਡੀਸਨ ਨੇ 1000 ਵਾਰ ਬਲਬ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਹਰ ਵਾਰ ਨਾਕਾਮ ਹੋਇਆ ਸੀ, ਪਰ ਉਹ ਕਦੇ ਨਹੀਂ ਕਹਿੰਦਾ ਸੀ ਕਿ ਮੈਂ ਹਾਰ ਗਿਆ ਹਾਂ। ਉਹ ਕਹਿੰਦਾ ਸੀ, ਮੈਂ ਸਿਰਫ ਇੱਕ ਨਵਾਂ ਤਰੀਕਾ ਲੱਭਿਆ ਹੈ ਜਿਸ ਨਾਲ ਕੰਮ ਨਹੀਂ ਬਣਿਆ। ਜਿਹੜਾ ਬੰਦਾ ਹਾਰ ਨੂੰ ਸਬਕ ਮੰਨ ਲੈਂਦਾ ਹੈ, ਉਹੀ ਇੱਕ ਦਿਨ ਇਤਿਹਾਸ ਬਣਾਉਂਦਾ ਹੈ। ਸੋ ਆਪਣੀ ਹਾਰ ਨੂੰ ਨਾਕਾਮੀ ਨਾ ਮੰਨੋ, ਉਸ ਤੋਂ ਸਿੱਖਿਆ ਲੈਣੀ ਜ਼ਰੂਰੀ ਹੈ। ਤੀਜੀ ਸੋਚ ਹੈ, ਅੰਦਰਲੀ ਖੁਸ਼ੀ ਤੇ ਕੰਟਰੋਲ ਰੱਖੋ। ਆਪਣੀਆਂ ਭਾਵਨਾਵਾਂ ਤੇ ਹਮੇਸ਼ਾ ਹੀ ਕੰਟਰੋਲ ਰੱਖਣਾ ਸਿੱਖੋ। ਸਭ ਤੋਂ ਵੱਡੀ ਤਾਕਤ ਹੈ ਆਪਣੇ ਮਨ ਤੇ ਕਾਬੂ, ਆਪਣੇ ਮਨ ਉੱਤੇ ਕਾਬੂ ਪਾਉਣਾ। ਜੇ ਤੁਹਾਡੀ ਖੁਸ਼ੀ ਦੂਜਿਆਂ ਦੀ ਸੋਚ ਅਤੇ ਪੈਸੇ ਜਾਂ ਹਾਲਾਤਾਂ ਤੇ ਨਿਰਭਰ ਕਰਦੀ ਹੈ, ਤਾਂ ਤੁਸੀਂ ਕਦੇ ਵੀ ਸੱਚਮੁੱਚ ਖੁਸ਼ ਨਹੀਂ ਰਹਿ ਸਕਦੇ। ਸਫਲ ਲੋਕ ਹਰ ਹਾਲਤ 'ਚ ਆਪਣੇ ਮਨ ਨੂੰ ਪੋਜ਼ਿਟਿਵ ਰੱਖਦੇ ਨੇ। ਉਹਨਾਂ ਨੂੰ ਪਤਾ ਹੁੰਦਾ ਹੈ ਬਾਹਰ ਖੁਸ਼ੀ ਨਹੀਂ ਹੈ, ਖੁਸ਼ੀ ਆਪਣੇ ਅੰਦਰ ਹੀ ਹੈ। ਕੁਝ ਵੀ ਸਬਕ ਸਿੱਖਣ ਨੂੰ ਮਿਲਿਆ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲੈਣਾ। ਵੀਡੀਓ ਚੰਗੀ ਲੱਗੀ ਹੋਵੇ ਤਾਂ Comment ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਬਣੇ ਰਹਿਣਾ Tera Safar ਚੈਨਲ ਦੇ ਨਾਲ। ਮਿਲਦੇ ਹਾਂ ਛੇਤੀ ਹੀ ਨਵੇਂ ਵਿਚਾਰਾਂ ਅਤੇ ਨੈਕਸਟ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਬਣੇ ਰਹਿਣਾ Tera Safar ਚੈਨਲ ਦੇ ਨਾਲ। ਧੰਨਵਾਦ।